ਮਾਨ ਸਾਹਿਬ ਦੀ ਸੋਚ ਦੇ ਮੁਤਾਬਕ ਕੇਜਰੀਵਾਲ ਸਾਹਿਬ ਸਾਡੇ Punjab ਦੇ ਆਰਕੀਟੈਕਚਰ ਨੇ, ਜਿਨ੍ਹਾਂ ਨੇ ਐਡੀ ਥੰਪਿੰਗ ਮੈਜੋਰਟੀ 'ਚ ਸਾਨੂੰ ਮਤਲਬ ਜੋ ਜੋ ਨਵੀਆਂ ਸੁਵਿਧਾਵਾਂ, ਤੁਸੀਂ ਦੇਖੋ school of eminence, Mohalla clinic, ਕਿੰਨੀਆਂ ਹਜ਼ਾਰਾਂ ਦੀ ਤਾਦਾਦ 'ਚ ਨੌਜਵਾਨਾਂ ਨੂੰ ਨੌਕਰੀਆਂ, ਜਿੰਨੇ ਸਾਡੇ ਸ ਸਰਹੱਦਾਂ 'ਤੇ ਸ਼ਹੀਦ ਹੁੰਦੇ ਨੇ। ਆਮ ਨਹੀਂ ਤਾਂ ਕੀ ਬਾਕੀ ਸਰਕਾਰਾਂ ਕੀ ਕਰਦੀਆਂ ਸੀਗੀਆਂ? ਇੱਕ ਸਿਲਾਈ ਮਸ਼ੀਨ ਦੇ ਕੇ ਇੱਕ ਵਿਧਵਾ ਭੈਣ ਨੂੰ ਸਾਡੀ ਨੂੰ ਘਰ ਭੇਜ ਦਿੰਦੇ ਸੀ। ਕਰੋੜ ਕਰੋੜ ਰੁਪਏ ਦੇ ਚੈੱਕ ਆਪ ਮਾਨ ਸਾਹਿਬ ਜਾ ਕੇ ਨਾਲੇ ਪਰਿਵਾਰ 'ਚ ਬੈਠ ਕੇ ਆਉਂਦੇ ਆ, ਉਹਨਾਂ ਦਾ ਦੁੱਖ ਸਾਂਝਾ ਕਰਦੇ ਆ ਅਤੇ ਨਾਲੇ ਉਹਨਾਂ ਦੀ ਆਰਥਿਕ ਮਦਦ ਅਸੀਂ ਜਿੰਨੀ ਕਰ ਸਕਦੇ ਹਾਂ। ਮੇਰਾ ਖਿਆਲ ਆ ਐਸਾ ਇਤਿਹਾਸ 'ਚ ਹੋਇਆ। ਹੁਣ ਸਾਡਾ ਇੱਕ ਕਿਸਾਨ ਬੱਚਾ ਦੁਨੀਆ ਤੋਂ ਦੂਰ ਹੋਇਆ ਅਤੇ ਉਸ ਚੀਜ਼ 'ਚ ਵੀ ਦੇਖੋ ਮਾਨ ਸਾਹਿਬ ਨੇ ਕਿੱਡਾ ਦਰਿਆਦਿਲੀ ਦਿਖਾਈ ਆ। ਔਰ ਚਲੋ ਬੱਚਾ ਤਾਂ ਨਹੀਂ ਸੀ ਲਿਆ ਸਕਦੇ ਵਾਪਸ, ਪਰ ਪਰਿਵਾਰ ਦੇ ਨਾਲ ਅਸੀਂ ਸਾਡਾ ਸਾਡੀ ਸਾਰੀ ਪਾਰਟੀ ਖੜ੍ਹੀ ਆ, ਕਿਸਾਨਾਂ ਨਾਲ ਸਾਡੀ ਸਾਰੀ ਪਾਰਟੀ ਖੜ੍ਹੀ ਆ। ਔਰ ਜੋ ਵੱਧ ਤੋਂ ਵੱਧ ਤੁਸੀਂ ਦੇਖੋ ਕਰੋੜ ਰੁਪਏ ਦਾ ਉਹਨਾਂ ਨੇ ਉੱਥੇ ਵੀ ਐਲਾਨ ਕੀਤਾ। ਔਰ ਜਿਹੜੇ ਜ਼ਖਮੀ ਹੋਏ ਨੇ ਬੱਚੇ ਸਾਡੇ ਕਿਸਾਨ ਵੀਰ, ਉਹਨਾਂ ਦਾ ਫ੍ਰੀ ਇਲਾਜ, ਸਾਰਾ ਕੁਛ ਜੋ ਵੀ ਚਾਹੀਦਾ ਉਹਨਾਂ ਨੂੰ, ਉਹ ਸਾਰਾ ਕੁਛ ਉਹਨਾਂ ਨੂੰ ਪਾਰਟੀ ਕੰਮ ਕਰ ਰਹੀ ਹੈ।
ਸਰ, ਬੇਸ਼ੱਕ ਜਿਹੜਾ ਇੱਕ ਕਰੋੜ ਰੁਪਏ ਦੇ ਚੈੱਕ ਦੀ ਗੱਲ ਕੀਤੀ ਗਈ ਹੈ ਜਾਂ ਇੱਕ ਕਰੋੜ ਰੁਪਏ ਦੇਣ ਦੀ ਗੱਲ ਕੀਤੀ ਗਈ ਹੈ, ਇੱਕ ਨੌਕਰੀ ਦੀ ਗੱਲ ਕੀਤੀ ਗਈ ਹੈ ਵੀ ਉਹਦੀ ਭੈਣ ਨੂੰ ਜਿਹੜੀ ਆ ਨੌਕਰੀ ਦਿੱਤੀ ਜਾਊਗੀ ਸ਼ੁਭਕਰਨ ਦੀ ਨੂੰ, ਪਰ ਕਿਸਾਨ ਵੀਰ ਮੰਗ ਕਰ ਰਹੇ ਨੇ ਕਿ Haryana ਸਰਕਾਰ ਦੇ ਮੁੱਖ ਮੰਤਰੀ ਜਾਂ ਗ੍ਰਹਿ ਮੰਤਰੀ ਦੇ ਉੱਪਰ ਜਿਹੜਾ ਵਾ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ।
ਹੂੰ ਦੇਖੋ, ਬਿਲਕੁਲ ਹੋਣਾ ਚਾਹੀਦਾ। ਸਾਡਾ ਇੱਕ ਨੌਜਵਾਨ ਬੱਚਾ ਜਿਹੜਾ ਕਿ ਸਿਰਫ ਦੋ ਕਿੱਲਿਆਂ ਦਾ ਇੱਕ ਮਾਲਕ ਸੀਗਾ, ਇੱਕ ਆਮ ਪਰਿਵਾਰ 'ਚੋਂ ਬੱਚਾ, ਉੱਥੇ ਕੋਈ ਉਹ ਬੱਚਾ ਉੱਥੇ ਸੈਲਫੀਆਂ ਜਾਂ ਫੋਟੋਆਂ ਕਰਾਉਣ ਨਹੀਂ ਸੀ ਗਿਆ, ਉਹ ਆਪਣੇ ਜਿਹੜੀ ਦੋ ਕਿੱਲੇ ਦੀ ਖੇਤੀ ਆ ਉਹਨੂੰ ਬਚਾਉਣ ਵਾਸਤੇ ਆਪਣੇ ਉਹ ਉੱਥੇ ਗਿਆ ਸੀਗਾ। ਪਰ ਉਸ ਮੰਦਭਾਗੀ ਗੱਲ ਇਹ ਹੋਈ ਆ, ਬੱਚਾ ਸਾਡੇ ਤੋਂ ਇਹਨਾਂ ਨੇ ਖੋਇਆ। ਬੱਚਾ ਤੰਦਰੁਸਤ ਖੇਡਦਾ ਹੱਸਦਾ ਗਿਆ ਸੀ ਉੱਥੇ, ਆਪਣੇ ਹੱਕ ਮੰਗਣ ਗਿਆ ਸੀ, ਪਰ ਇਹਨਾਂ ਨੇ ਐਡੀ ਬੇਦਰਦੀ ਦੇ ਨਾਲ, ਮੈਂ ਤਾਂ ਕੱਲ੍ਹ ਹੋਰ ਮੈਂ ਦੇਖਿਆ ਵੀ ਜਿਹੜੇ ਸਾਡੇ ਉੱਥੇ ਡਾਕਟਰ ਸਾਡੇ ਇੱਥੋਂ ਦੇ ਇਲਾਜ ਕਰਨ ਵਾਸਤੇ ਗਏ, ਜਿਹੜੇ ਸਟ੍ਰੈਚਰ 'ਤੇ ਪਏ ਪੇਸ਼ੈਂਟ ਆ ਉਹਨਾਂ ਦੇ ਉੱਤੇ ਅੱਥਰੂ ਗੈਸ, ਡਾਕਟਰਾਂ ਦੇ ਉੱਤੇ ਅੱਥਰੂ ਗੈਸ।
ਇਲਾਜ ਕਰਨ ਲਈ ਗਏ,
ਇਸ ਤਰੀਕੇ ਦਾ ਇਹ ਮਤਲਬ ਤੁਗਲਕੀ ਅਣਮੁਖੀ ਇਹਨਾਂ ਨੇ ਮਤਲਬ ਕੰਮ ਕੀਤੇ ਨੇ ਜਿਹੜੇ ਕਿ ਬਿਲਕੁਲ ਨਿੰਦਾਯੋਗ।
ਅਣਮਨੁੱਖੀ ਵਤੀਰਾ।
ਇੱਦਾਂ ਤਾਂ ਕਦੇ ਅੰਗਰੇਜ਼ਾਂ ਦੇ ਟਾਈਮ 'ਤੇ ਨਹੀਂ ਸੀ ਹੋਇਆ ਜੋ ਇਹ ਮੋਦੀ ਸਾਹਿਬ ਕਰ ਰਹੇ ਨੇ। ਅਤੇ ਬੜੀ ਇਹ ਇੱਕ ਨਿੰਦਾਯੋਗ ਗੱਲ ਹੈ ਵੀ ਸ਼ਰਮ ਆਉਣੀ ਚਾਹੀਦੀ ਹੈ ਵੀ ਜਿਸ Punjab ਨੇ ਆਪਣੀਆਂ ਸ਼ਹਾਦਤਾਂ ਦੇ ਕੇ, ਅੱਸੀ ਪਰਸੈਂਟ ਸ਼ਹਾਦਤਾਂ ਸਾਡੇ Punjab ਨੇ ਸਾਡੇ ਸ਼ਹੀਦਾਂ ਨੇ ਦਿੱਤੀਆਂ ਤਾਂ ਮੁਲਕ ਆਜ਼ਾਦ ਹੋਇਆ। ਔਰ ਸਾਰਾ ਇੱਥੋਂ ਅਨਾਜ ਸਾਰੇ ਹਿੰਦੁਸਤਾਨ ਦਾ ਢਿੱਡ ਭਰਦਾ, ਸਾਰੇ ਨੈਸ਼ਨਲ ਇੰਟਰਨੈਸ਼ਨਲ ਵੀ ਸਾਡਾ ਅਨਾਜ ਜਾਂਦਾ। ਮਤਲਬ ਇਹ ਉਹ ਅੰਨਦਾਤਾ ਜਿਹੜਾ ਕਿ ਇੱਕ ਮਿੱਟੀ 'ਚ ਮਿੱਟੀ ਹੋ ਕੇ ਠੰਡ ਦੇ ਵਿੱਚ, ਗੜਿਆਂ ਦੀ ਮਾਰ 'ਚ, ਆਪਣੇ ਬਰਸਾਤ ਦੇ ਵਿੱਚ, ਗਰਮੀ ਦੇ ਵਿੱਚ ਚੌਵੀ ਘੰਟੇ ਖੇਤਾਂ 'ਚ ਮਿੱਟੀ ਨਾਲ ਮਿੱਟੀ ਹੋ ਕੇ ਲੋਕਾਂ ਦੇ ਢਿੱਡ ਭਰਨ ਵਾਲੇ ਦਾ ਧਿਆਨ ਹੁੰਦਾ, ਅਤੇ ਉਹ ਜੇ ਆਪਣਾ ਹੱਕ ਮੰਗਣ ਲਈ, ਆਪਣੇ ਖੇਤ ਬਚਾਉਣ ਲਈ ਗਿਆ ਹੈਗਾ ਤੇ ਉਹਨਾਂ ਨੂੰ ਤਾਂ ਇਹਨਾਂ ਨੂੰ ਆਦਰ ਸਤਿਕਾਰ ਨਾਲ ਦਰਵਾਜ਼ੇ ਖੋਲ੍ਹਣੇ ਚਾਹੀਦੇ। ਐਡੇ ਐਡੇ ਇਹਨਾਂ ਨੂੰ ਬੈਰੀਕੇਡ ਲਾ ਕੇ, ਇਹ ਕੋਈ ਇਹ ਕੋਈ ਹਿੰਦੁਸਤਾਨ ਤੇ ਪਾਕਿਸਤਾਨ ਦਾ ਬਾਰਡਰ ਥੋੜ੍ਹੀ। ਇਹਨਾਂ ਤੇ ਹਿੰਦੁਸਤਾਨ ਤੇ ਬਾਰਡਰ ਪਾਕਿਸਤਾਨ ਤੇ ਉੱਥੇ ਕੰਡਿਆਲੀ ਤਾਰ ਲੱਗੀ ਆ ਇਕੱਲੀ। ਇੱਥੇ ਇਹਨਾਂ ਨੇ ਕੰਕਰੀਟ ਦੇ ਐਡੇ ਐਡੇ ਵੀਹ ਵੀਹ ਫੁੱਟੇ ਬੈਰੀਕੇਡ ਖੜ੍ਹੇ ਕਰਤੇ। ਮਤਲਬ ਇੱਕ ਫਾੜ ਪਾਉਣ ਦੀ ਕੋਸ਼ਿਸ਼ ਕੀਤੀ ਹੈ ਮੋਦੀ ਨੇ। ਇਹ ਸੋਚਿਆ ਵੀ ਇਹ ਸੂਬਾ ਪੰਜਾਬ ਹਿੰਦੁਸਤਾਨ ਨਾਲ ਲੱਗਦਾ ਹੀ ਨਹੀਂ। ਬੜੀ ਇਹ ਉਹਨਾਂ ਵਾਸਤੇ ਸ਼ਰਮਨਾਕ ਗੱਲ ਆ। ਇਸ ਚੀਜ਼ ਦੀ ਅਸੀਂ ਨਿੰਦਾ ਕਰਦੇ ਪਾਰਟੀ ਵੱਲੋਂ ਵੀ ਤੇ ਮੈਂ ਆਪਣੇ ਵੱਲੋਂ ਵੀ।
ਸਰ, ਅ, ਆਪਣੇ ਬਾਰਡਰ ਦੇ ਵਿੱਚ ਘੁਸ ਕੇ ਇੱਕ ਕੁਝ ਵੀਡੀਓ ਸਾਹਮਣੇ ਆਈਆਂ ਨੇ ਕਿ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਦੇ ਜਿਹੜੇ ਨੇ ਟਾਇਰ ਪੈਂਚਰ ਕੀਤੇ ਜਾ ਰਹੇ ਨੇ, ਗੱਡੀਆਂ ਤੋੜੀਆਂ ਜਾ ਰਹੀਆਂ ਨੇ।
ਬਿਲਕੁਲ, ਮੈਂ ਤੁਹਾਨੂੰ ਉਹੀ ਦੱਸ ਰਿਹਾ। ਇਸ ਟਾਈਮ ਇਹ ਜਿਹੜੇ ਬੜਾ ਇਹਨਾਂ ਦਿਮਾਗ ਖਰਾਬ ਹੋ ਚੁੱਕਿਆ। ਇਹਨਾਂ ਦੀ ਜਿਹੜੀ ਰਾਜਨੀਤੀ ਰੰਗਤ ਇਹਨਾਂ ਦੇ ਸਿਰ 'ਤੇ ਚੜ੍ਹ ਕੇ ਬੋਲਦੀ ਆ, ਜਾਣੀ ਕਿ ਅਣਮਨੁੱਖੀ ਜਿਹੜੇ ਇਹ ਕੰਮ ਕਰ ਰਹੇ ਨੇ, ਜੋ ਕਿ ਆਉਣ ਵਾਲੇ ਸਮੇਂ 'ਚ ਹੁਣ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਆਉਣੀਆਂ ਨੇ, ਇਹਦੇ 'ਚ ਇਹਨਾਂ ਨੂੰ ਇਹਨਾਂ ਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਇਹਨਾਂ ਦੇ ਸਾਹਮਣੇ ਆ ਜਾਣਾ ਵੀ ਸਾਡੇ ਅਸੀਂ ਕੀ ਕੀਤਾ ਸੀ ਅਤੇ ਇਹਨਾਂ ਨੂੰ ਉਹਦਾ ਖਮਿਆਜਾ ਕਿੱਡਾ ਵੱਡਾ ਭੁਗਤਣਾ ਪੈਣਾ। ਇਹ ਆਉਣ ਵਾਲੇ ਦਿਨਾਂ 'ਚ, ਚੰਦ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਣਾ।